ਲੁਧਿਆਣਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਬਰ ਇਹ ਹੈ ਕਿ ਜਿਹੜੀ ਲੁਧਿਆਣੇ 'ਚ ਅੱਜ ਤੋਂ ਦੋ ਸਾਲ ਨੌਂ ਮਹੀਨੇ ਪਹਿਲੇ ਦਿਲਰੋ ਦਿਲਰੋਜ ਮਰਡਰ ਕਾਂਡ ਹੋਇਆ ਸੀ, ਜਿਹਦੇ 'ਚ ਇੱਕ ਛੋਟੀ ਸੀ ਮਾਸੂਮ ਬੱਚੀ ਨੂੰ ਉਹਦੀ ਪੜੋਸਣ ਵੱਲੋਂ ਜਿਹੜਾ ਅਗਵਾ ਕਰਕੇ ਤੇ ਅਲੱਗ ਇਲਾਕੇ 'ਚ ਲਿਜਾ ਕੇ ਉਹਨੂੰ ਜਿੰਦਾ ਦਫਨ ਕਰ ਦਿੱਤਾ ਗਿਆ ਸੀ, ਜਿਨ੍ਹਾਂ ਉਹਦੀ ਮੌਤ ਹੋ ਗਈ ਸੀ। ਤੇ ਇਸ ਮਾਮਲੇ ਵਿੱਚ ਹੁਣ ਅਦਾਲਤ ਨੇ ਪਿਛਲੇ ਦਿਨਾਂ ਇੱਕ ਦੋਸ਼ੀ ਠਹਿਰਾਤਾ ਸੀ ਉਹਨੂੰ ਤੇ ਅੱਜ ਸਜ਼ਾ ਸੁਣਾਉਣ ਦਾ ਜਿਹੜਾ ਦਿਨ ਰੱਖਿਆ ਸੀ, ਤੇ ਹੁਣ ਅਦਾਲਤ ਨੇ ਜ਼ਿਲ੍ਹਾ ਅਦਾਲਤ ਵੱਲੋਂ ਉਸ ਮਾਮਲੇ ਵਿੱਚ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਜਿਹੜੀ ਆਰੋਪੀ ਮਹਿਲਾ ਹੈ, ਮਹਿਲਾ ਜਿਹੜੀ ਨੀਲਮ ਹੈ, ਉਹਨੂੰ ਜਿਹੜੀ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਇਹ ਮਾਮਲਾ ਹੁਣੀ ਸਾਹਮਣੇ ਆਇਆ ਹੈ, ਅੱਜ ਦੀ ਤਾਜ਼ਾ ਖਬਰ ਹੈ। ਦਿਲਰੋਜ ਮਰਡਰ ਕਾਂਡ ਦੇ ਵਿੱਚ ਆਰੋਪੀ ਨੀਲਮ, ਜਿਹੜੀ ਕਿ ਹਤਿਆਰਨ ਸੀ ਤੇ ਉਹ ਪੜੋਸ 'ਚ ਰਹਿੰਦੀ ਸੀ, ਤੇ ਉਹਨੂੰ ਫਾਂਸੀ ਸਜ਼ਾ ਸੁਣਾ ਦਿੱਤੀ ਗਈ ਹੈ। ਇਹ ਮਾਮਲਾ ਉਦੋਂ ਸਾਹਮਣੇ ਆਇਆ ਸੀ ਜਦੋਂ ਦਿਲਰੋਜ ਸ਼ਿਮਲਾਪੁਰੀ ਦੀ ਕੁਆਲਿਟੀ ਰੋਡ ਦੀ ਰਹਿਣ ਵਾਲੀ ਸੀ ਤੇ ਆਪਣੇ ਮਾਪੇ ਦੇ ਨਾਲ ਰਹਿੰਦੀ ਸੀ, ਦਾਦੇ ਨਾਲ ਰਹਿੰਦੀ ਸੀ ਤੇ ਉਹ ਗਲੀ 'ਚ ਖੇਡਦੀ ਸੀ ਤੇ ਉਹਦਾ ਅਪਹਰਨ ਹੋ ਗਿਆ ਸੀ ਤੇ ਪੂਰੇ ਮੁਹੱਲੇ ਵਿੱਚ ਲੱਭਿਆ ਗਿਆ ਸੀ ਉਦੋਂ ਤੇ ਨਹੀਂ ਲੱਭਿਆ ਸੀ। ਪੂਰੇ ਸ਼ਹਿਰ ਦੇ ਵਿੱਚ ਸੋਸ਼ਲ ਮੀਡੀਆ 'ਚ ਉਹਦੀਆਂ ਫੋਟੋ ਵਾਇਰਲ ਹੋਏ ਸੀ ਤੇ ਲਗਾਤਾਰ ਇਹਨੂੰ ਤਲਾਸ਼ ਕੀਤੀ ਜਾ ਰਹੀ ਸੀ, ਪਰ ਕੋਈ ਪਤਾ ਨਹੀਂ ਚੱਲ ਪਾ ਰਿਹਾ ਸੀ। ਤੇ ਉਦੋਂ ਜਿਹੜੀ ਆਰੋਪੀ ਮਹਿਲਾ ਜਿਹੜੀ ਨੀਲਮ ਸੀ, ਸੀਸੀਟੀਵੀ 'ਚ ਇਹ ਸਾਹਮਣੇ ਆਇਆ ਸੀ ਕਿ ਉਹ ਮਹਿਲਾ ਉਸ ਨੂੰ ਲੈ ਕੇ ਗਈ ਹੈ ਤੇ ਜਦੋਂ ਉਹਨਾਂ ਪੁੱਛਤਾਛ ਕੀਤੀ ਸੀ ਤੇ ਇਹ ਦੱਸਿਆ ਗਿਆ ਸੀ ਉਹਦੇ ਵੱਲੋਂ ਕਿ ਉਸ ਨੂੰ ਜਿੰਦਾ ਦਫਨਾ ਦਿੱਤਾ ਗਿਆ ਤੇ ਸਾਰੇ ਰੌਂਗਟੇ ਖੜੇ ਹੋ ਗਏ ਸੀ। ਤੇ ਜਦੋਂ ਉਹ ਪੁਲਿਸ ਵੱਲੋਂ ਉਹਨੂੰ ਲਿਜਾ ਕੇ ਜਲੰਧਰ ਬਾਈਪਾਸ ਦੇ ਕੋਲ ਇੱਕ ਕਲੋਨੀ ਦੇ ਨੇੜੇ ਪਲਾਟ ਦੇ ਵਿੱਚ ਦੇਖਿਆ ਗਿਆ, ਦਬਾਇਆ ਗਿਆ ਤੇ ਉੱਤੇ ਜਿਹੜਾ ਨੀ ਉਹਨੂੰ ਦਿਲਰੋਜ ਨੂੰ ਦਬਾਇਆ ਹੋਇਆ ਸੀਗਾ ਤੇ ਉਹਦੀ ਸਾਂਸ ਜਿਹੜੀ ਹੈ ਉਹ ਉਖੜ ਚੁੱਕੀਆਂ ਸੀਗੀਆਂ। ਤੇ ਪੂਰੇ ਸ਼ਹਿਰ ਦੇ ਵਿੱਚ, ਪੰਜਾਬ ਵਿੱਚ ਤੇ ਵੱਖ-ਵੱਖ ਇਲਾਕਿਆਂ ਵਿੱਚ ਦਿਲ ਦਹਿਲਾਉਣ ਵਾਲੀ ਇਹ ਤਸਵੀਰ ਉਹ ਸਾਹਮਣੇ ਆਈ ਸੀ। ਤੇ ਅੱਜ ਉਸ ਮਾਮਲੇ ਵਿੱਚ ਜਿਹੜਾ ਅਦਾਲਤ ਵੱਲੋਂ ਮਹਿਲਾ ਦੇ ਖਿਲਾਫ ਸਜ਼ਾ ਸੁਣਾ ਕੇ ਉਹਨੂੰ ਫਾਂਸੀ ਸਜ਼ਾ ਦੇ ਦਿੱਤੀ ਹੈ। ਇਸ ਮਾਮਲੇ 'ਚ ਸਰਕਾਰੀ ਵੀ ਵਕੀਲ ਤੇ ਜਿਹੜੇ ਪੀੜਤਾ ਦੇ ਵਕੀਲ ਹੈ, ਉਹਨਾਂ ਵੱਲੋਂ ਲਗਾਤਾਰ ਪੈਰਵੀ ਕੀਤੀ ਗਈ ਤੇ ਪੂਰਾ ਮਾਮਲੇ 'ਤੇ ਚੰਗੀ ਬਹਿਸ ਕਰਕੇ ਤੇ ਅੱਜ ਸਜ਼ਾ ਸੁਣਾਈ ਹੈ, ਜਿਸ ਨਾਲ ਹੁਣ ਇਹ ਮਾਮਲਾ ਜਿਹੜਾ ਸਾਹਮਣੇ ਇਨਸਾਫ ਦੀ ਕਗਾਰ ਤੇ ਪਹੁੰਚਿਆ ਹੈ ਤੇ ਉਹ ਹੁਣ ਇਹ ਲੋਕਾਂ ਦੇ ਵਿੱਚ ਵੀ ਮਨ ਦੇ ਵਿੱਚ ਇਹ ਸੰਤੋਸ਼ ਹੋਇਆ, ਜਿਹਨੇ ਬੱਚੀ ਦਾ ਨਿਸ਼ੰਸ ਹੱਤਿਆ ਕੀਤੀ ਸੀ ਉਹਨੂੰ ਇਹ ਸਜ਼ਾ ਮਿਲਣੀ ਚਾਹੀਦੀ ਸੀ। Jagrati Lahar ਲਈ ਮੈਂ ਗੌਤਮ ਜਲੰਧਰੀ।